ਹੋਇਆ।
ਲਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਲਈ ਨੌਜਵਾਨ ਫਿਰ ਵਧਿਆ ਹੋਇਆ ਹੈ। ਇਹ ਹੈ ਗੁੱਦਾ ਮੇਰੇ ਮਿੱਤਰੋ, ਸਾਹਮਣੇ ਚਾਰ ਜਾਫੀਆਂ ਦੇ ਉੱਪਰ ਬੋਲਿਆ ਹੋਇਆ ਹੱਲਾ ਹੈ। ਇਹ ਕਹਿੰਦੇ ਪ੍ਰਿੰਸ ਆਫ ਕਬੱਡੀ khushi dugga ਵਾਲਾ ਇਸ ਵੇਲੇ ਸਾਹਮਣੇ ਟੱਕਰ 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 ਟੱਕਰ, ਇਹ ਕਬੱਡੀ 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 ਹੋ ਗਈ ਮਿੱਤਰੋ।
ਵਾਹ ਓਏ ਦੁੱਗਾਂ ਵਾਲੇ।
ਪਾਉਣੀ ਹੈ। ਲੈ ਵੀ ਸਾਬੀ ਵੇਖ ਸਾਹਮਣੇ ਪਾਈ ਹੋਈ ਕਬੱਡੀ ਕਹਿੰਦੇ ਰਕੇਸ਼ ਦੀ ਹੈ। ਇੱਕ ਪਾਸੇ ਹਰਿਆਣੇ ਕਾ ਸ਼ੋਰਾ ਹੈ ਤੇ ਦੂਜੇ ਪਾਸੇ ਪੰਜਾਬ ਦੇ ਜਵਾਨ ਨੇ। ਇਹ ਕਹਿੰਦੇ ਮੇਰਾ ਖਿਆਲ ਹੈ ਇਹ ਕਹਿੰਦੇ ਸ਼ੀਰਾ, ਇਹ ਇਹ ਬੱਲੇ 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 ਸ਼ੀਰਾ ਧੂਰ ਕੋਟੀਆ ਧੂਰ ਕੋਟੀਆ ਧੂਰ ਕੋਟੀਆ। ਵਾਹ ਸ਼ੀਰਿਆ ਹੋਇਆ। ਇੱਕ ਕੰਨੀ ਦੇ ਉੱਪਰ ਸੌਫ ਕਬੱਡੀ ਲੱਗਿਆ ਹੋਇਆ ਹੈ। ਨਾਲ ਕਹਿੰਦੇ ਪਿਛਲੇ ਐਨ ਮੈਚਾਂ ਦਾ ਐਨ ਬੈਸਟ ਕਹਿੰਦੇ ਜਾਫੀ। ਇਹ ਆ ਕਬੱਡੀ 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 ਕਬੱਡੀ।
ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ। ਇਹ ਦੁਨੀਆ ਦਾ ਉਹ
ਸਾਡੇ ਗੁਰਪ੍ਰੀਤ ਸਿੰਘ ਰੰਧਾਵਾ ਨਾਲ ਕਹਿੰਦੇ ਕੁਰਵਿੰਦਰ ਰੰਧਾਵਾ ਜੀ, ਉਹਨਾਂ ਦੀ ਵੱਡੀ ਦੇਣ। ਇਧਰਲੇ ਪਾਸੇ ਖੁਸ਼ੀ ਤੇ ਲਹਿੰਦੇ ਪੰਜਾਬ ਵਾਲਾ ਕਹਿੰਦੇ ਫੈਸਲਾਬਾਦੀਆ ਵਕਾਰ ਤੇ ਖੁਸ਼ੀ, ਖੁਸ਼ੀ ਦੇ ਵਕਾਰ। ਲੈ ਵੀ ਕਹਿੰਦੇ ਮੇਲਾ ਮੈਂ ਬਣਾਊਗਾ, ਖੁਸ਼ੀ ਕਹਿੰਦਾ ਸੀ ਕਿ ਇੱਕ ਮੇਲਾ ਮੈਂ ਬਣਾਊਗਾ। ਇਹ ਕਹਿੰਦੇ ਟੱਕਰ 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 ਹੋ ਗਈ ਮਿੱਤਰੋ, ਟੱਕਰ ਹੋ ਮਿੱਤਰੋ।
ਦੁੱਗਾਂ ਵਾਲਾ ਕਮਾਲ ਕਰਦਾ ਹੋਇਆ ਅੱਜ ਖੁਸ਼ੀ ਵਧਾ ਹੋਇਆ ਹੁੰਦਾ ਹੈ। ਹੁਣ ਕਿਹੜਾ ਨੌਜਵਾਨ ਆ? ਸੋਨੀ ਸਰਦੂਲਗੜ੍ਹ ਮਾਨਸੇ ਦਾ ਇਲਾਕਾ ਹੈ, ਮੰਨਿਆ ਪਰਮੰਨਿਆ ਜਾਫੀ ਹੈ।